ਵਿਆਹ ਵਾਲਾ ਮੁੰਡਾ ਮਾਸੀ ਨੂੰ ਹੀ ਸਮਝੀ ਗਿਆ ਆਪਣੀ ਛੋਟੀ ਸਾਲੀ, ਜਦੋਂ ਲਾਉਣੇ ਪਏ ਪੈਰੀ ਹੱਥ ਤਾਂ ਹੋ ਗਿਆ ਪਾਣੀ ਪਾਣੀ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਮੁੰਡਾ ਕੁੜੀ ਨੂੰ ਇੱਕ ਦੂਜੇ ਦੇ ਕਈ ਰਿਸ਼ਤੇਦਾਰਾਂ ਬਾਰੇ ਕੁਝ ਵੀ ਨਹੀਂ ਪਤਾ ਹੁੰਦਾ ਕਿ ਕੌਣ ਕੀ ਲੱਗਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਇੱਕ ਛੋਟੀ ਜਿਹੀ ਉਮਰ ਦੀ ਕੁੜੀ ਦੇ ਪੈਰੀ ਹੱਥ ਲਾ ਰਹੇ ਨੇ। ਦਰਅਸਲ ਇਹ ਕੁੜੀ ਵਿਆਹ ਵਾਲੀ ਕੁੜੀ ਦੀ ਮਾਸੀ ਲੱਗਦੀ ਹੈ ਅਤੇ ਵਿਆਹ ਤੋਂ ਪਹਿਲਾਂ ਮੁੰਡਾ ਇਸ ਨੂੰ ਆਪਣੀ ਛੋਟੀ ਸਾਲੀ ਸਮਝਦਾ ਰਿਹਾ ਅਤੇ ਇਸ ਨਾਲ ਕਈ ਤਰ੍ਹਾਂ ਦੇ ਮਜ਼ਾਕ ਕਰਦਾ ਰਿਹਾ। ਇਸ ਕੁੜੀ ਨੇ ਵੀ ਨਹੀਂ ਦੱਸਿਆ ਕਿ ਮੈਂ ਤੇਰੀ ਸਾਲੀ ਨਹੀਂ ਮਾਸੀ ਲੱਗਦੀ ਆਂ, ਪਰ ਜਦੋਂ ਸ਼ਗਨ ਪਾ ਕੇ ਫੋਟੋਆਂ ਖਿਚਵਾਉਣ ਦੀ ਵਾਰੀ ਆਈ ਤਾਂ ਮੁੰਡਾ ਕੁੜੀ ਆਪਣੇ ਸਾਰੇ ਵੱਡੇ ਰਿਸ਼ਤੇਦਾਰਾਂ ਦੇ ਪੈਰੀ ਹੱਥ ਲਾ ਕੇ ਫੋਟੋਆਂ ਖਿਚਵਾਉਣ ਲੱਗੇ, ਜਿਸ ਵਿੱਚ ਇਹ ਕੁੜੀ ਵੀ ਆ ਜਾਂਦੀ ਹੈ ਅਤੇ ਮੁੰਡੇ ਨੂੰ ਫੇਰ ਪਤਾ ਲੱਗਦਾ ਹੈ ਕਿ ਇਹ ਤਾਂ ਮੇਰੀ ਮਾਸੀ ਲੱਗਦੀ ਏ, ਜਿਸ ਨੂੰ ਦੇਖ ਮੁੰਡਾ ਹੈਰਾਨ ਹੋ ਜਾਂਦਾ ਹੈ ਅਤੇ ਪੈਰੀ ਹੱਥ ਨਹੀਂ ਲਗਾਉਂਦਾ। ਫਿਰ ਹੇਠਾਂ ਖੜੀ ਕੁੜੀ ਦੀ ਮਾਂ ਕਹਿੰਦੀ ਹੈ ਕਿ ਪੁੱਤ, ਇਹ ਤੇਰੀ ਮਾਸੀ ਲੱਗਦੀ ਹੈ, ਇਹਦੇ ਵੀ ਪੈਰੀ ਹੱਥ ਲਾ, ਜਿਸ ਤੋਂ ਬਾਅਦ ਮੁੰਡਾ ਵਿਚਾਰਾ ਸੰਗਦਾ ਸੰਗਦਾ ਪੈਰੀ ਹੱਥ ਲਾ ਦਿੰਦਾ ਏ। ਸੋ ਕਈ ਵਾਰ ਵਿਆਹਾਂ ਵਿੱਚ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।